ਇੱਥੇ ਕੈਨੇਡਾ, ਇੱਥੇ ਅਮਰੀਕਾ।
Punjab ਦੇ ਵਿੱਚ ਸਰਦਈ ਹਰ ਕੋਈ ਹੁਣ ਪੀ ਵੀ ਰਿਹਾ ਔਰ ਸਰਦਈ ਨੂੰ ਲੈ ਕੇ ਇੰਸਟਾਗ੍ਰਾਮ, ਫੇਸਬੁੱਕ ਆਪਾਂ ਵੀਡੀਓ ਵੀ ਦੇਖ ਰਹੇ ਹਾਂ ਕਿ ਅੱਜ ਕੱਲ ਕੋਲਡ ਡਰਿੰਕਾਂ ਨੂੰ ਬੜਾ ਪਹਿਲਾਂ ਘਰੇ ਵੀ ਕੋਲਡ ਡਰਿੰਕ ਲੈ ਆਓ ਹਨਾ, ਹਾਲਾਂਕਿ ਉਹ ਹਾਨੀਕਾਰਕ ਆ ਸਰੀਰ ਦੇ ਲਈ।
ਤੇ ਵੀਰ ਜੀ, ਜਿਵੇਂ ਤੁਸੀਂ ਕਿਹਾ ਵੀ ਗੁਰੂ ਮਹਾਰਾਜ ਨੇ ਸਾਨੂੰ ਇਹ ਦੇਗ ਬਖਸ਼ੀ ਸੀ, ਐਨਰਜੀ ਡਰਿੰਕ ਇੱਕ ਆਪਾਂ ਮੋਟੇ ਸ਼ਬਦਾਂ 'ਚ ਕਹਿ ਲਈਏ।
ਜੀ ਜੀ
ਪੁਰਾਤਨ ਸਮੇਂ ਦੇ ਵਿੱਚ ਜੰਗਾਂ ਯੁੱਧਾਂ ਹੁੰਦੀਆਂ ਹਨ ਤੇ ਉਦੋਂ ਕੋਈ ਐਨਰਜੀ ਦਾ ਹੋਰ ਸਾਧਨ ਨਹੀਂ ਸੀ ਹੈਗਾ, ਕੋਈ ਸਟਿੰਗ ਵਗੈਰਾ ਨਹੀਂ ਸੀ ਹੈ। ਇਹ ਆਪਣਾ ਖਾਲਸੇ ਦਾ ਇੱਕ ਦੇਸੀ ਬੂਸਟਰ ਹੈ ਜਿਹਨੂੰ ਆਪਾਂ ਵਿਸਾਰ ਦਿੱਤਾ।
ਹੂੰ।
ਬਨੌਟੀ ਨਿਹੰਗ ਸਿੰਘ, ਆਪਾਂ ਨਿਹੰਗ ਸਿੰਘ ਸ਼ਬਦ ਤਾਂ ਵਰਤ ਰਹੇ ਹਾਂ ਵੀ ਸਾਰੇ ਨਿਹੰਗ ਸਿੰਘਾਂ ਨੂੰ ਨਹੀਂ ਕਹਿੰਦੇ, ਜਿਵੇਂ ਜਿਹੜੇ ਬਾਣਾ ਪਾ ਕੇ ਇਕੱਲਾ ਵੀ ਉਹਨਾਂ ਨੂੰ ਪਤਾ ਨਹੀਂ ਹੁੰਦਾ ਉਹ ਬਾਣੇ ਬਾਰੇ ਕੀ ਹੈ ਕੀ ਨਹੀਂ। ਉਹ ਉਹਨਾਂ ਨੇ ਨਸ਼ਾ ਵੇਚ ਵੇਚ ਕੇ ਨਾ ਵੀ ਉਹ ਘੋਟਾ ਵੇਚ ਕੇ ਭੰਗ ਰਗੜ ਰਗੜ ਕੇ ਉਹ ਇਸ ਚੀਜ਼ ਨੂੰ ਬਦਨਾਮ ਕਰਤਾ।
ਦਲਜੀਤ ਦੋਸਾਂਝਾਂ ਵਾਲੇ ਦੇ ਮੈਂ ਬਹੁਤ ਵਾਰ ਰੀਲਾਂ ਦੇਖੀਆਂ ਨੇ, ਉਹ ਲਵਪ੍ਰੀਤ ਸਿੰਘ ਉਹ ਹਮੇਸ਼ਾ ਜਦੋਂ ਨਾ ਕੁਝ ਬਣਾਉਂਦਾ ਜਾਂ ਵੱਡੇ ਸ਼ੋਅ ਦੇ ਵਿੱਚ ਜਾਂਦਾ ਤਾਂ ਉਹ ਸ਼ਰਧਾਈ ਰਗੜਦਾ ਤੇ ਉਹ ਫਿਰ ਬਾਟਿਆਂ ਵਿੱਚ, ਉਹ ਵੀ ਸਰਬਲੋਹ ਦੇ ਬਾਟਿਆਂ ਦੇ ਵਿੱਚ, ਉਹ ਕਾਫੀ ਫੇਮਸ ਚੀਜ਼, ਜ਼ਿਆਦਾ ਲੋਕ ਫਿਰ ਉਹ ਸਵਾਲ ਵੀ ਪੁੱਛਦੇ ਨੇ ਕੀ ਆ।
ਸਰ ਉਹ ਵਿਧੀ ਏਦਾਂ ਵੀਰ ਜੀ ਵੀ ਜਿਵੇਂ ਹੁਣ ਮੰਨ ਲਓ ਵੀ ਮੈਂ ਆਪਣੇ ਫਤਿਹਗੜ੍ਹ ਸਾਹਿਬ ਦੇ ਵਿੱਚ ਜਿੰਨਾ ਕੁ ਮੈਂ ਜਾਣਦਾ, ਮੈਂ ਸਾਰਿਆਂ ਤੋਂ ਪਹਿਲਾਂ ਕੰਮ ਸ਼ੁਰੂ ਕਰਿਆ ਸੀ ਫਤਿਹਗੜ੍ਹ ਸਾਹਿਬ ਦੇ ਵਿੱਚ।
ਜੀ।
ਮੇਰੇ ਕੋਲੋਂ ਘੱਟੋ ਘੱਟ ਦਸ ਬੰਦੇ ਆ ਕੇ, ਮੈਂ ਇੱਥੇ ਸਮਾਨ ਧਰਿਆ ਹੁੰਦਾ ਸੀ ਪਹਿਲਾਂ ਅੱਗੇ, ਹੁਣ ਮੈਂ ਧਰਨਾ ਬੰਦ ਕਰਤਾ। ਹੁਣ ਜਿਵੇਂ ਮੰਨ ਲਓ ਤੁਸੀਂ ਮੈਨੂੰ ਪੁੱਛ ਲਓ ਵੀ ਤੁਸੀਂ ਇਹਦੇ 'ਚ ਕਿਵੇਂ ਪਾਉਂਦੇ ਜੇ, ਆਪਾਂ ਕਹਿ ਦੇਣਾ ਸਿੱਧਾ ਰਗੜ ਕੇ ਪਾਉਂਦੇ ਆ।
ਜੀ।
ਰਗੜ ਕੇ ਤਾਂ ਸਾਰਾ ਸਮਾਨ ਪੈ ਗਿਆ, ਕਿੱਦਾਂ ਪਾਣਾ, ਕਿਹੜੇ ਟਾਈਮ ਤੇ ਕੀ ਪੈਣਾ, ਕਿੰਨਾ ਕਿੰਨੀ ਮਾਤਰਾ 'ਚ ਪੈਣਾ, ਇਹ ਤਾਂ ਕਿਸੇ ਨੂੰ ਪਤਾ ਨਹੀਂ ਨਾ ਲੱਗਿਆ ਹੈ।
ਜੀ।
ਕਈ ਬੰਦੇ ਹੁਣ ਰੂਹ ਅਫਜ਼ਾ ਪਾਈ ਜਾਂਦੇ ਨੇ, ਕਈ ਬੰਦੇ ਪੁਦੀਨਾ ਪਾਈ ਜਾਂਦੇ ਨੇ। ਵੀਰ ਜੀ, ਇਹ ਇੱਕ ਖਾਲਸੇ ਦੀ ਆਪਣੀ ਰਵਾਇਤੀ ਐਨਰਜੀ ਡਰਿੰਕ, ਇਹਦਾ ਆਪਣਾ ਫਲੇਵਰ ਹੈ।
ਹੂੰ। ਜਿੱਦਾਂ ਇਹ ਸਰਦਾਈ ਰੱਖੀ ਹੋਈ ਆ, ਤੁਸੀਂ ਨੇ ਇਹਨੂੰ ਬਰਫ਼ ਪਾ ਕੇ ਹਨਾ ਰੱਖਿਆ ਹੋਇਆ, ਪਰ ਪਹਿਲਾਂ ਸੀਗਾ ਜਦੋਂ ਇਹ ਤੇ ਖਸਖਸ ਵੀ ਪੈਂਦੀ ਸੀਗੀ, ਚਿੱਟੀ ਕਾਲੀ ਖਸਖਸ ਸਾਰੇ ਤਰ੍ਹਾਂ ਦੀ ਪੈਂਦੀ ਸੀ। ਤੇ ਕਈ ਲੋਕ ਜਿਹੜੇ ਸਵਾਲ ਇਹ ਖੜਾ ਕਰਦੇ ਨੇ ਕਿ ਇਹਦੇ ਵਿੱਚ ਜਿਹੜਾ ਸੁੱਖਾ, ਸਿੱਧੇ ਲਫ਼ਜ਼ਾਂ 'ਚ ਭੰਗ ਕਹਿ ਦਿੰਦੇ ਆ ਵੀ ਭਾਈ ਭੰਗ ਪਾਈ ਜਾਂਦੀ ਆ, ਭੰਗ ਪਾਉਣ ਕਰਕੇ ਅਸੀਂ ਇਸ ਨੂੰ ਨਹੀਂ ਪੀਣਾ। ਤੇ ਉਹ ਘੋਟੇ ਬੜੇ ਮੇਲਿਆਂ 'ਚ ਵਿਸਾਖੀ ਨੂੰ ਔਰ ਸਭਾ ਵੇਲੇ ਵੀ ਬੜੇ ਲੋਕ ਫਿਰ ਇਹਨਾਂ ਦੇ ਸਵਾਲ ਇਹ ਨੇ ਕਿ ਭਾਈ ਇਹਦੇ ਵਿੱਚ ਤਾਂ ਨਸ਼ਾ ਆਮ ਖੜਾ ਹੁੰਦਾ ਜੀ,
ਜਿਹੜਾ ਸੁੱਖਾ ਹੁੰਦਾ ਨਾ, ਸੁੱਖ ਨਿਧਾਨ ਕਹਿੰਦੇ ਨੇ, ਉਹ ਚੀਜ਼ ਹੋਰ ਹੁੰਦੀ ਏ।
ਜੀ।
ਆ ਜਿਹੜੀ ਆਪਾਂ ਇੱਕ ਆਮ ਜੇ ਦੇਖਿਆ ਵੀ ਮੇਲਿਆਂ ਦੇ ਵਿੱਚ ਭੰਗੀ ਰਗੜ ਕੇ, ਸੁੱਖਾ ਰਗੜ ਕੇ, ਗਾਂਜਾ ਰਗੜ ਕੇ ਪੀ ਪਿਆਈ ਜਾਂਦੇ ਨੇ, ਉਹ ਚੀਜ਼ ਹੋਰ ਏ।
ਹਾਂ, ਉਹ ਬਣਾਈ
ਉਹ ਜਿਹੜੇ ਜਿਹੜੀ ਸੋਚ ਲਾਂਗੇ ਆਪਾਂ ਜੋ ਕਰਨਾ, ਫਿਰ ਉਹ ਉਧਰ ਕੰਮ ਫਤਿਹ ਹੀ ਹੈ। ਉਹ ਉਹਦੇ ਹਾਂ ਉਹ ਉਹ ਸੀ ਸੁੱਖ ਨਿਧਾਨ।
ਆਖਰੀ ਜੀ।
ਹੁਣ ਆ ਇੱਕ ਟ੍ਰੈਂਡ ਚੱਲ ਪਿਆ, ਚਲੋ ਤੂਫਾਨ ਸਿੰਘ ਕਰਕੇ ਕਹਿ ਲਓ ਜਾਂ ਹੋਰ ਕਿਸੇ ਕਰਕੇ ਕਹਿ ਲਓ, ਆਪਾਂ ਟ੍ਰੈਂਡ ਬਣਾ ਲਿਆ, ਬਣਾਇਆ ਆਪਾਂ ਹੀ ਆ, ਕਿਉਂਕਿ ਆਪਾਂ ਹਰੇਕ ਚੀਜ਼ ਨੂੰ ਪਬਲਿਕ ਹੀ ਪ੍ਰਮੋਟ ਕਰਦੀ ਹੈ।
ਸਾਰੇ ਮੈਂ ਕਹਿੰਦਾ ਆਪਣਾ ਕੰਮ ਕਰੋ, ਪਰ ਜਿਹੜਾ ਵੀ ਕੰਮ ਕਰਨੇ ਆ ਨਾ ਆਪਾਂ, ਉਹਦੀ ਪੂਰੀ ਵਿਧੀ ਜਾਣੋ ਪਹਿਲਾਂ, ਉਹਦੇ ਬਾਰੇ 'ਚ ਜਾਣੋ, ਉਹ ਕਿਸੇ ਨੂੰ ਨੁਕਸਾਨ ਨਾ ਕਰੇ।
ਹਾਂ ਜੀ ਜੀ।
ਆਪਣੇ Punjab ਨੂੰ ਬਚਾਉਣਾ ਸਾਰੇ ਪਾਸੇ ਵੀ ਸਾ ਆਪਣੇ ਪੰਜਾਬੀ ਬਿਜ਼ਨਸ ਕਰਨ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਹਨਾ, ਪ੍ਰਵਾਸੀ ਨਾ ਕਰਨ।
ਹੂੰ ਜੀ ਬਿਲਕੁਲ।
ਵੀ ਪ੍ਰਵਾਸੀ ਆ ਇੱਥੇ ਆ ਕੇ ਵੱਡੀਆਂ ਵੱਡੀਆਂ ਪ੍ਰਾਪਰਟੀਆਂ ਬਣਾਉਂਦੇ ਨੇ, ਜਾਂ ਮੰਨ ਲਓ ਆਪਣੇ ਪੰਜਾਬੀ ਹੋਰ ਪਿੱਛੇ ਜਾ ਰਹੇ ਨੇ।
Punjab ਦੇ ਵਿੱਚ ਸਰਦਈ ਹਰ ਕੋਈ ਹੁਣ ਪੀ ਵੀ ਰਿਹਾ ਔਰ ਸਰਦਈ ਨੂੰ ਲੈ ਕੇ ਇੰਸਟਾਗ੍ਰਾਮ, ਫੇਸਬੁੱਕ ਆਪਾਂ ਵੀਡੀਓ ਵੀ ਦੇਖ ਰਹੇ ਹਾਂ। Punjab ਦਾ ਤਕਰੀਬਨ ਜਿਹੜਾ ਇਹ ਪੀਣਯੋਗ ਪਦਾਰਥ ਆ, ਤਕਰੀਬਨ ਤਿੰਨ ਸੌ ਤੋਂ ਵੱਧ ਪੁਰਾਣਾ। ਆਪਾਂ ਕੋਲਡ ਡਰਿੰਕਾਂ ਪੀ ਰਹੇ ਹਾਂ, ਹੋਰ ਪੀਣ ਵਾਲੇ ਸਰਬਤ ਪੀ ਰਹੇ ਹਾਂ, ਪਰ ਇਹ ਤਾਕਤਵਰ ਚੀਜ਼ ਆ। ਮੇਰੇ ਨਾਲ ਇੱਕ ਗੁਰਸਿੱਖ ਵੀਰ ਆ ਔਰ ਜਿਹੜਾ ਫਤਿਹਗੜ੍ਹ ਸਾਹਿਬ ਨੂੰ ਜਦੋਂ ਆਪਾਂ ਜਾਂਦੇ ਆ ਨਾ ਰਾਹ ਦੇ ਵਿੱਚ ਸਰਹੰਦ ਨੂੰ ਚੰਡੀਗੜ੍ਹ ਤਰਫੋਂ, ਤਾਂ ਰਾਹ ਵਿੱਚ ਖੜਾ। ਪਹਿਲਾਂ ਤਾਂ ਵੀਰੇ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ।
ਸਾ ਵਾਹਿਗੁਰੂ ਜੀ ਕੀ ਫਤਿਹ।
ਪਹਿਲਾ ਸਵਾਲ ਇਹ ਆ ਵੱਡੇ ਵੀਰ ਮੇਰਾ ਕਿ ਅੱਜ ਕੱਲ੍ਹ ਕੋਲਡ ਡਰਿੰਕਾਂ ਨੂੰ ਬੜਾ ਪਹਿਲਾਂ ਘਰੇ ਵੀ ਕੋਲਡ ਡਰਿੰਕ ਲੈ ਆਓ ਹਨਾ, ਹਾਲਾਂਕਿ ਉਹ ਹਾਨੀਕਾਰਕ ਆ ਸਰੀਰ ਦੇ ਲਈ, ਪਰ ਸਰਦਈ ਮਾ ਗੁਰੂ ਮਹਾਰਾਜ ਨੇ ਆਪਾਂ ਨੂੰ ਤਾਕਤਵਰ ਚੀਜ਼ ਦਿੱਤਾ ਪੀਣ ਦੇ ਲਈ, ਇਹਦੇ ਵਿੱਚ ਬਹੁਤ ਕੁਝ ਪੈਂਦਾ, ਜ਼ਰੂਰ ਜਾਣਕਾਰੀ ਹੋਈ।
ਤੇ ਵੀਰ ਜੀ, ਜਿਵੇਂ ਤੁਸੀਂ ਕਿਹਾ ਵੀ ਗੁਰੂ ਮਹਾਰਾਜ ਨੇ ਸਾਨੂੰ ਇਹ ਦੇਗ ਬਖਸ਼ੀ ਸੀ, ਐਨਰਜੀ ਡਰਿੰਕ ਇੱਕ ਆਪਾਂ ਮੋਟੇ ਸ਼ਬਦਾਂ 'ਚ ਕਹਿ ਲਈਏ, ਅੱਜ ਦੇ ਬਹੁਤੇ ਸਮਝ ਨਹੀਂ ਆਉਂਦੀ ਹੈਗੀ ਹਨਾ ਬਹੁਤਿਆਂ ਨੂੰ।
ਜੀ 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 ਬਿਲਕੁਲ।
ਐਨਰਜੀ ਡਰਿੰਕ ਜਿਵੇਂ ਆ ਪੁਰਾਤਨ ਸਮੇਂ ਦੇ ਵਿੱਚ ਜੰਗਾਂ ਯੁੱਧਾਂ ਹੁੰਦੀਆਂ ਹਨ ਤੇ ਉਦੋਂ ਕੋਈ ਐਨਰਜੀ ਦਾ ਹੋਰ ਸਾਧਨ ਨਹੀਂ ਸੀ ਹੈਗਾ, ਕੋਈ ਸਟਿੰਗ ਵਗੈਰਾ ਨਹੀਂ ਸੀ ਆਇਆ, ਕੋਈ ਕੋਈ ਬੂਸਟਰ ਨਹੀਂ ਹਾਂ ਆਪਾਂ ਪੀਂਦੇ।
ਜੀ ਜੀ।
ਇਹ ਆਪਣਾ ਖਾਲਸੇ ਦਾ ਇੱਕ ਦੇਸੀ ਬੂਸਟਰ ਏ ਜਿਹਨੂੰ ਆਪਾਂ ਵਿਸਾਰ ਦਿੱਤਾ।
ਹੂੰ ਹੂੰ
ਦੂਜੀ ਗੱਲ, ਇਹਦੇ ਵਿਸਰਿਆ ਕਿਵੇਂ? ਇਹ ਨਾ ਇੱਕ ਟ੍ਰੈਂਡ ਬਣ ਗਿਆ, ਜਿਵੇਂ ਮੇਲਿਆਂ ਦੇ ਵਿੱਚ ਆਪਣੇ ਇੱਕ ਨਿਹੰਗ ਸਿੰਘ ਬਣ ਕੇ, ਬਨੌਟੀ ਨਿਹੰਗ ਸਿੰਘ, ਆਪਾਂ ਨਿਹੰਗ ਸਿੰਘ ਸ਼ਬਦ ਤਾਂ ਵਰਤ ਰਹੇ ਹਾਂ ਵੀ ਸਾਰੇ ਨਿਹੰਗ ਸਿੰਘਾਂ ਨੂੰ ਨਹੀਂ ਕਹਿੰਦੇ, ਜਿਵੇਂ ਜਿਹੜੇ ਬਾਣਾ ਪਾ ਕੇ ਇਕੱਲਾ ਵੀ ਉਹਨਾਂ ਨੂੰ ਪਤਾ ਨਹੀਂ ਹੁੰਦਾ ਉਹ ਬਾਣੇ ਬਾਰੇ ਕੀ ਹੈ ਕੀ ਨਹੀਂ, ਉਹ ਉਹਨਾਂ ਨੇ ਨਸ਼ਾ ਵੇਚ ਵੇਚ ਕੇ ਨਾ ਵੀ ਉਹ ਘੋਟਾ ਵੇਚ ਕੇ ਭੰਗ ਰਗੜ ਰਗੜ ਕੇ ਉਹ ਇਸ ਚੀਜ਼ ਨੂੰ ਬਦਨਾਮ ਕਰਤਾ।
ਹੂੰ
ਹੁਣ ਮੇਰੇ ਕੋਲ ਨੌਜਵਾਨ ਆਉਂਦੇ ਨੇ ਜਾਂ ਕੋਈ ਲੇਡੀਜ਼ ਆਉਂਦੀ ਏ, ਉਹ ਪਹਿਲਾਂ ਉਹਨਾਂ ਦਾ ਸਵਾਲ ਇਹ ਹੁੰਦਾ ਵੀਰ ਜੀ ਇਹਦੇ 'ਚ ਭੰਗ ਤਾਂ ਨਹੀਂ ਪਾਈ ਹੋਈ ਹੈਂ?
ਹੂੰ ਮੈਂ ਇਹ ਸਵਾਲ ਪੁੱਛਣਾ ਜੀ ਤੁਹਾਡੇ ਤੋਂ। ਹਾਂਜੀ।
ਹਾਂ ਜੀ, ਤਾਂ ਵੀਰ ਜੀ ਇਹ ਇੱਕ ਆਪਾਂ ਟ੍ਰੈਂਡ ਬਣਾ ਲਿਆ, ਬਣਾਇਆ ਆਪਾਂ ਹੀ ਆ, ਕਿਉਂਕਿ ਆਪਾਂ ਹਰੇਕ ਚੀਜ਼ ਨੂੰ ਪਬਲਿਕ ਹੀ ਪ੍ਰਮੋਟ ਕਰਦੀ, ਚੰਗੀ ਚੀਜ਼ ਨੂੰ ਵੀ ਤੇ ਮਾੜੀ ਚੀਜ਼ ਨੂੰ ਵੀ। ਤੇ ਆਪਾਂ ਮਾੜੀ ਚੀਜ਼ ਨੂੰ ਪਹਿਲਾਂ ਪ੍ਰਮੋਟ ਕਰੀ ਗਏ। ਹੁਣ ਆ ਇੱਕ ਟ੍ਰੈਂਡ ਚੱਲ ਪਿਆ, ਚਲੋ ਤੂਫਾਨ ਸਿੰਘ ਕਰਕੇ ਕਹਿ ਲਓ ਜਾਂ ਹੋਰ ਕਿਸੇ ਕਰਕੇ ਕਹਿ ਲਓ ਵੀ ਇੱਕ ਟ੍ਰੈਂਡ ਚੱਲ ਪਿਆ ਅਲੱਗ ਜਿਹਾ ਪੂਰੇ Punjab ਦੇ ਵਿੱਚ, ਹਨਾ। ਤੇ ਵਧੀਆ ਵੀ ਹੈ ਵੈਸੇ ਸਾਰੇ, ਪਰ ਮੈਂ ਇਹ ਗੱਲ ਕਹਿਣਾ ਵੀ ਜੇ ਕੋਈ ਬਣਾ ਰਿਹਾ ਨਾ, ਭਾਵੇਂ ਮੈਂ ਕਹਿੰਦਾ ਸਾਰੇ, ਮੈਂ ਕਹਿੰਦਾ ਆਪਣਾ ਕੰਮ ਕਰੋ, ਪਰ ਜਿਹੜਾ ਵੀ ਕੰਮ ਕਰਨੇ ਆ ਨਾ ਆਪਾਂ, ਉਹਦੀ ਪੂਰੀ ਵਿਧੀ ਜਾਣੋ ਪਹਿਲਾਂ, ਉਹਦੇ ਬਾਰੇ 'ਚ ਜਾਣੋ, ਉਹ ਕਿਸੇ ਨੂੰ ਨੁਕਸਾਨ ਨਾ ਕਰੇ।
ਹਾਂ ਜੀ ਜੀ।
ਜੇ ਆਪਾਂ ਆਪਣੇ Punjab ਨੂੰ, ਆਪਾਂ ਇੱਕ ਪਾਸੇ ਤੇ ਕਹਿ ਰਹੇ ਹਾਂ ਕਿ ਆਪਾਂ ਆਪਣੇ Punjab ਨੂੰ ਬਚਾਉਣਾ, ਸਾਰੇ ਪਾਸੇ ਵੀ ਸਾ ਆਪਣੇ ਪੰਜਾਬੀ ਬਿਜ਼ਨਸ ਕਰਨ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਹਨਾ, ਪ੍ਰਵਾਸੀ ਨਾ ਕਰਨ।
ਹੂੰ ਹੂੰ ਜੀ ਬਿਲਕੁਲ।
ਵੀ ਪ੍ਰਵਾਸੀ ਆ ਇੱਥੇ ਆ ਕੇ ਵੱਡੀਆਂ ਵੱਡੀਆਂ ਪ੍ਰਾਪਰਟੀਆਂ ਬਣਾਉਂਦੇ ਨੇ, ਜਾਂ ਮੰਨ ਲਓ ਆਪਣੇ ਪੰਜਾਬੀ ਹੋਰ ਪਿੱਛੇ ਜਾ ਰਹੇ ਨੇ, ਆਪਣੇ 'ਚ ਇੱਕ ਸ਼ਰਮ ਦੀ ਉਹ ਬੜਾ
ਜੀ ਸਰ ਬੜੀ ਇਹ ਚੀਜ਼ ਆ। ਅਰੇ ਇੱਕ ਗੱਲ ਹੋਰ ਮੈਂ ਤੁਹਾਡੀ ਗੱਲ ਦੇ ਵਿੱਚ ਟੋਕ ਰਿਹਾ, ਦਲਜੀਤ ਦੋਸਾਂਝਾਂ ਵਾਲੇ ਦੇ ਮੈਂ ਬਹੁਤ ਵਾਰ ਰੀਲਾਂ ਦੇਖੀਆਂ ਨੇ, ਉਹ ਲਵਪ੍ਰੀਤ ਸਿੰਘ ਉਹ ਹਮੇਸ਼ਾ ਜਦੋਂ ਨਾ ਕੁਝ ਬਣਾਉਂਦਾ ਜਾਂ ਵੱਡੇ ਸ਼ੋਅ ਦੇ ਵਿੱਚ ਜਾਂਦਾ ਤਾਂ ਉਹ ਸ਼ਰਦਾਈ ਰਗੜਦਾ ਤੇ ਉਹ ਫਿਰ ਬਾਟਿਆਂ ਵਿੱਚ, ਉਹ ਵੀ ਸਰਬਲੋਹ ਦੇ ਬਾਟਿਆਂ ਦੇ ਵਿੱਚ, ਉਹ ਕਾਫੀ ਫੇਮਸ ਚੀਜ਼, ਜ਼ਿਆਦਾ ਲੋਕ ਫਿਰ ਉਹ ਸਵਾਲ ਵੀ ਪੁੱਛਦੇ ਨੇ ਕੀ ਆ।
ਸਰਬ
ਤਾਂ ਫਿਰ ਹੁਣ ਫੂਡ ਬਲੌਗਰਾਂ ਨੇ ਬਹੁਤ ਚੀਜ਼ ਨੂੰ ਕਰ ਦਿੱਤਾ, ਪਰ ਜਿਹੜੀ ਇਹਦੀ ਵਿਧੀ ਆ, ਹੁਣ ਤੁਸੀਂ ਵਿਧੀ ਤੇ ਮੈਂ ਆਉਣਾ, ਉਹ ਵਿਧੀ ਕਿਵੇਂ ਤਿਆਰ ਹੁੰਦੀ ਹੈ, ਕਿਹੜੀ ਕਿਹੜੀ ਚੀਜ਼ ਆ, ਪੂਰਾ ਜਾਣਕਾਰੀ ਜ਼ਰੂਰ ਦਿੱਤੀ ਜਾਵੇ।
ਵਿਧੀ ਏਦਾਂ ਵੀਰ ਜੀ ਵੀ ਜਿਵੇਂ ਹੁਣ ਮੰਨ ਲਓ ਵੀ ਮੈਂ ਆਪਣੇ ਫਤਿਹਗੜ੍ਹ ਸਾਹਿਬ ਦੇ ਵਿੱਚ ਜਿੰਨਾ ਕੁ ਮੈਂ ਜਾਣਦਾ, ਮੈਂ ਸਾਰਿਆਂ ਤੋਂ ਪਹਿਲਾਂ ਕੰਮ ਸ਼ੁਰੂ ਕਰਿਆ ਸੀ ਫਤਿਹਗੜ੍ਹ ਸਾਹਿਬ ਦੇ ਵਿੱਚ ਡੇਢ ਡੇਢ ਦੋ ਮਹੀਨੇ ਪਹਿਲਾਂ, ਤੇ ਉਸ ਟਾਈਮ ਕੋਈ ਨਹੀਂ ਸੀ ਲੱਗਿਆ ਹੈਗਾ।
ਜੀ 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 ਜੀ
ਮੇਰੇ ਕੋਲੋਂ ਘੱਟੋ ਘੱਟ ਦਸ ਬੰਦੇ ਆ ਕੇ, ਮੈਂ ਇੱਥੇ ਸਮਾਨ ਧਰਿਆ ਹੁੰਦਾ ਸੀ ਪਹਿਲਾਂ ਅੱਗੇ, ਹੁਣ ਮੈਂ ਧਰਨਾ ਬੰਦ ਕਰਤਾ।
ਜੀ।
ਉਹ ਸਿਰਫ ਫੋਟੋ ਖਿੱਚ ਕੇ ਆ ਕੇ ਨਾ, ਵੀਰ ਜੀ ਇਹਦੇ 'ਚ ਆਹ ਕੁਛ ਪੈਂਦਾ, ਕਿਵੇਂ ਪੈਂਦਾ ਜੀ?
ਜੀ
ਹੁਣ ਜਿਵੇਂ ਮੰਨ ਲਓ ਤੁਸੀਂ ਮੈਨੂੰ ਪੁੱਛ ਲਓ ਵੀ ਤੁਸੀਂ ਇਹਦੇ 'ਚ ਕਿਵੇਂ ਪਾਉਂਦੇ ਜੇ, ਆਪਾਂ ਕਹਿ ਦੇਣਾ ਸਿੱਧਾ ਰਗੜ ਕੇ ਪਾਉਂਦੇ ਆ।
ਜੀ।
ਰਗੜ ਕੇ ਤਾਂ ਸਾਰਾ ਸਮਾਨ ਪੈ ਗਿਆ, ਕਿੱਦਾਂ ਪਾਣਾ, ਕਿਹੜੇ ਟਾਈਮ ਤੇ ਕੀ ਪੈਣਾ, ਕਿੰਨਾ ਕਿੰਨੀ ਮਾਤਰਾ 'ਚ ਪੈਣਾ, ਇਹ ਤਾਂ ਕਿਸੇ ਨੂੰ ਪਤਾ ਨਹੀਂ ਨਾ ਲੱਗਿਆ।
ਜੀ ਜੀ ਬਿਲਕੁਲ।
ਅਗਲੇ ਨੇ ਜਾ ਕੇ ਮਿਕਸੀ 'ਚ ਰਗੜ ਕੇ ਲਾ ਲਿਆ, ਕਿਤੇ ਵੀ ਲਾ ਬੈਠੇ, ਹਨਾ।
ਹੂੰ
ਮੈਂ ਕਹਿੰਦਾ ਵੀ ਜੇ ਕਿਸੇ ਨੂੰ ਕੋਈ ਗੱਲ ਪੁੱਛਣੀ ਹੈ ਨਾ, ਉਹਨੂੰ ਪਹਿਲਾਂ ਪੁੱਛੋ, ਵੀਰ ਜੀ ਮੈਂ ਫਲਾਣੇ ਥਾਂ ਕੰਮ ਕਰਨਾ ਹੈ।
ਹੂੰ
ਸਾਰੇ ਬੰਦੇ ਮਾੜੇ ਨਹੀਂ ਹੁੰਦੇ, ਕੋਈ ਗਲਤ ਰਾਏ ਨਹੀਂ ਪਾਉਂਦਾ, ਕੋਈ ਹੀ ਪਾਉਂਦਾ ਹੋਏਗਾ ਗਲਤ ਰਾਏ।
ਹੂੰ
ਲੋਕ ਕਹਿ ਦਿੰਦੇ ਨੇ ਯਾਰ ਕੋਈ ਬੰਦਾ ਦੱਸਦਾ ਨਹੀਂ ਹੈਗਾ।
ਹੂੰ
ਦੱਸਦਾ ਤਾਂ ਨਹੀਂ ਯਾਰ ਵੀ ਜੇ ਆਪਾਂ ਹਰੇਕ ਬੰਦੇ ਨੂੰ ਦੱਸਣ ਲੱਗ ਪਾਂਗੇ, ਉਹ ਅਗਲਾ ਟਿੱਚ ਜਾਣਦਾ, ਉਹ ਯਾਰ ਇਹਨੂੰ ਨਹੀਂ ਪਤਾ ਹੈਗਾ।
ਹੂੰ ਹੂੰ
ਹੈਂ, ਕਈ ਬੰਦੇ ਹੁਣ ਰੂਹ ਅਫਜ਼ਾ ਪਾਈ ਜਾਂਦੇ ਨੇ, ਕਈ ਬੰਦੇ ਪੁਦੀਨਾ ਪਾਈ ਜਾਂਦੇ ਨੇ। ਵੀਰ ਜੀ ਇਹ ਇੱਕ ਖਾਲਸੇ ਦੀ ਆਪਣੀ ਰਵਾਇਤੀ ਐਨਰਜੀ ਡਰਿੰਕ, ਇਹਦਾ ਆਪਣਾ ਫਲੇਵਰ ਹੈ।
ਹੂੰ
ਇੱਕ ਦੇਸੀ ਚੀਜ਼ ਆਪਾਂ ਵੇਚ ਰਹੇ ਹਾਂ ਜਾਂ ਕੁਝ ਵੀ ਕਹਿ ਲਓ, ਇੱਕ ਹੈ ਤਾਂ ਸ਼ਹੀਦੀ ਦੇਗੀ, ਆਪਾਂ ਅੱਜ ਬਿਜ਼ਨਸ ਬਣਾ ਲਿਆ, ਪਰ ਹੈਗੀ ਤੇ ਸ਼ਹੀਦੀ ਦੇਗੀ ਹੈ ਨਾ। ਤੇ
ਤੇ ਹੁਣ ਮੈਂ ਗੱਲ ਕਰਦਾ ਤੁਸੀਂ ਵਿਧੀ ਵਿਧੀ ਦੀ ਵਿਧੀ ਕਿਉਂਕਿ ਜਾਣ ਕੇ ਅਗਲਾ ਆਪਦਾ ਬਿਜ਼ਨਸ ਤੋਰ ਲੈਂਦਾ, ਪਰ ਇੰਟਰਨੈਟ ਤੇ ਵਿਧੀ ਬਹੁਤ ਪਈ ਆ।
ਹਾਂ ਹਾਂ ਜੀ,
ਪਰ ਇੱਕ ਗੱਲ ਹੋਰ ਮੈਂ ਪਿੱਛੇ ਨੂੰ ਆ ਕੇ ਜ਼ਰੂਰ ਕਹਿਣੀ ਚਾਹੁੰਦਾ, ਜਿੱਦਾਂ ਇਹ ਸਰਦਾਈ ਰੱਖੀ ਹੋਈ ਆ, ਤੁਸੀਂ ਨੇ ਇਹਨੂੰ ਬਰਫ਼ ਪਾ ਕੇ ਹਨਾ ਰੱਖਿਆ ਹੋਇਆ, ਪਰ ਪਹਿਲਾਂ ਸੀਗਾ ਜਦੋਂ ਇਹ ਤੇ ਖਸਖਸ ਵੀ ਪੈਂਦੀ ਸੀਗੀ, ਚਿੱਟੀ ਕਾਲੀ ਖਸਖਸ ਸਾਰੇ ਤਰ੍ਹਾਂ ਦੀ ਪੈਂਦੀ ਸੀ। ਤੇ ਕਈ ਲੋਕ ਜਿਹੜੇ ਸਵਾਲ ਇਹ ਖੜਾ ਕਰਦੇ ਨੇ ਕਿ ਇਹਦੇ ਵਿੱਚ ਜਿਹੜਾ ਸੁੱਖਾ, ਸਿੱਧੇ ਲਫ਼ਜ਼ਾਂ 'ਚ ਭੰਗ ਕਹਿ ਦਿੰਦੇ ਆ ਵੀ ਭਾਈ ਭੰਗ ਪਾਈ ਜਾਂਦੀ ਆ, ਭੰਗ ਪਾਉਣ ਕਰਕੇ ਅਸੀਂ ਇਸ ਨੂੰ ਨਹੀਂ ਪੀਣਾ। ਤੇ ਉਹ ਘੋਟੇ ਬੜੇ ਮੇਲਿਆਂ 'ਚ ਵਿਸਾਖੀ ਨੂੰ ਔਰ ਸਭਾ ਵੇਲੇ ਵੀ ਬੜੇ ਲੋਕ ਫਿਰ ਇਹਨਾਂ ਦੇ ਸਵਾਲ ਇਹ ਨੇ ਕਿ ਭਾਈ ਇਹਦੇ ਵਿੱਚ ਤਾਂ ਨਸ਼ਾ, ਵਾਕਈ ਇਸ ਵਿੱਚ ਨਸ਼ਾ ਪਾਇਆ ਜਾਂਦਾ ਹੈ?
ਇਹ ਵੀਰ ਜੀ ਜਦੋਂ ਆਪਾਂ ਸਵੇਰੇ ਦੇਗ ਬਣਾਉਣੀ ਹੁੰਦੀ ਹੈ ਨਾ, ਜੇ ਆਪਾਂ ਭੋਗ ਲਵਾਉਣਾ, ਬਾਬਾ ਦੀਪ ਸਿੰਘ ਜੀ ਨੂੰ ਭੋਗ ਲਵਾਉਣਾ ਜੇ ਤੇ ਉਸ ਟਾਈਮ ਇੱਕ ਆਹ ਵਾਲੀ ਭੰਗ ਨਹੀਂ ਆਪਾਂ ਜੇ ਕਹਿ ਲਈਏ ਵੀ ਜਾਂ ਜਿਹੜੀ ਆ ਆਮ ਭੰਗ ਹੁੰਦੀ, ਜਿਹੜਾ ਸੁੱਖਾ ਹੁੰਦਾ ਨਾ, ਸੁੱਖ ਨਿਧਾਨ ਕਹਿੰਦੇ ਨੇ, ਉਹ ਚੀਜ਼ ਹੋਰ ਹੁੰਦੀ ਏ।
ਹੂੰ ਜੀ ਜੀ ਜੀ, ਸੁੱਖਾ ਬੀਜਿਆ ਜਾਂ ਆਮ ਖੜਾ ਹੁੰਦਾ ਜੀ, ਜੀ।
ਆਹ ਜਿਹੜੀ ਆਪਾਂ ਇੱਕ ਆਮ ਜੇ ਦੇਖਿਆ ਵੀ ਮੇਲਿਆਂ ਦੇ ਵਿੱਚ ਭੰਗ ਹੀ ਰਗੜ ਕੇ, ਸੁੱਖਾ ਰਗੜ ਕੇ, ਗਾਂਜਾ ਰਗੜ ਕੇ ਪੀਏ ਪਿਆਈ ਜਾਂਦੇ ਨੇ, ਉਹ ਚੀਜ਼ ਹੋਰ ਏ।
ਹਾਂ, ਉਹ ਬਣਾਈ ਜੀ
ਜਿਹੜੀ ਆ ਉਹ ਚੀਜ਼ ਹੈ ਨਾ, ਉਹ ਨਸ਼ਾ ਨਹੀਂ ਹੈਗਾ, ਉਹ ਆਪਾਂ ਸੁੱਖਾ ਕਹਿ ਲਾਂਗੇ, ਕਿਉਂਕਿ ਜਦੋਂ ਸਾਰਾ ਉਹ ਉਸ ਟਾਈਮ ਪਾਇਆ ਜਾਂਦਾ ਸੀ, ਹੁਣ ਉਹਦੀ ਲੋੜ ਨਹੀਂ ਹੈ ਵੈਸੇ ਪਾਉਣ ਦੀ। ਉਸ ਟਾਈਮ ਪਾਇਆ ਜਾਂਦਾ ਸੀ, ਨਿਹੰਗ ਸਿੰਘ ਫੌਜਾਂ ਪਾਉਂਦੀਆਂ ਹਨ ਜਦੋਂ ਕਿਤੇ ਜੰਗ ਯੁੱਧ ਤੇ ਚੜ੍ਹਦੇ ਹਨ ਨਾ, ਤੇ ਸਾਰਾ ਸਾਰਾ ਦਿਨ ਖੰਡਾ ਵਾਹਣਾ ਹੁੰਦਾ ਸੀ।
ਜੀ, ਹੂੰ
ਤੇ ਫਿਰ ਵੀਰ ਜੀ ਉਹ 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 ਨਸ਼ਾ ਨਹੀਂ ਹੈਗਾ, ਉਹ ਸੁੱਖ ਨਿਧਾਨ ਉਹਨੂੰ ਕਹਿੰਦੇ ਨੇ। ਉਹ ਐਵੇਂ ਦਾ ਕਿ ਜੇ ਆਪਾਂ ਜਿਹੜੇ ਪਾਸੇ ਨੂੰ ਹੋਵੇ ਨਾ, ਜੇ ਮੰਨ ਲਓ ਕਹੀ ਚਲਾਉਣ ਲੱਗ ਪਏ ਤਾਂ ਫਿਰ ਆਪਾਂ ਨੂੰ ਸਾਰਾ ਦਿਨ ਧੁੱਪ ਨਹੀਂ ਲੱਗਣੀ। ਉਹ ਜਿਹੜੇ ਜਿਹੜੀ ਸੋਚ ਲਾਂਗੇ ਆਪਾਂ ਜੋ ਕਰਨਾ, ਫਿਰ ਉਹ ਉਧਰ ਕੰਮ ਫਤਿਹ ਹੀ ਹੈ। ਉਹ ਉਹਦੇ ਹਾਂ ਉਹ ਉਹ ਸੀ ਸੁੱਖ ਨਿਧਾਨ।
ਆਖਰੀ ਜੀ ਜੀ
ਅੱਜ ਹਰੇਕ ਬੰਦਾ ਕਹਿ ਦਿੰਦਾ ਲੈ ਜੀ ਇਹਦੇ 'ਚ ਸੁੱਖਾ ਪਾਇਆ ਹੋਇਆ।
ਹੂੰ
ਸੁੱਖਾ ਨਹੀਂ ਜੀ, ਸੁੱਖਾ ਸੁੱਖਾ ਤੇ ਉਹਦੇ 'ਚ ਭੰਗ ਦੇ ਵਿੱਚ ਫਰਕ ਹੈ। ਭਈ ਉਹ ਜਿਹੜੀ ਆਪਾਂ ਮੇਲਿਆਂ ਤੇ ਦੇਖਦੇ ਆ ਨਾ, ਉਹ ਇੱਕ ਨਸ਼ਾ ਏ।
ਹੂੰ
ਨਸ਼ੇ ਕਰਕੇ ਆਪਣੇ ਨੌਜਵਾਨ ਜਿਹੜੇ ਨੇ ਉਹ ਪੀ ਵੀ ਜਾਂਦੇ ਨੇ, ਕਈ ਬੜੇ ਬਹੁਤ ਜ਼ਿਆਦਾ ਪੀਂਦੇ ਨੇ।
ਜੀ
ਕਈ ਮੈਨੂੰ ਆ ਕੇ ਪੁੱਛਦੇ ਨੇ, ਜਿਵੇਂ ਮੈਂ ਪਹਿਲਾਂ ਕਿਹਾ ਵੀ ਆਪਾਂ ਹੀ ਉਹਨੂੰ ਨਸ਼ੇ ਨੂੰ ਪ੍ਰਮੋਟ ਕਰਿਆ।
ਹੂੰ ਹੂੰ
ਉਹਦੇ ਵਿੱਚ ਕੋਈ ਬਦਾਮ ਨਹੀਂ ਰਗੜਦਾ, ਉਹਦੇ ਵਿੱਚ ਕੋਈ ਆਹ ਦੂਜੀਆਂ ਚੀਜ਼ਾਂ ਨਹੀਂ ਰਗੜਦਾ ਹੈਗਾ, ਹਨਾ।
ਹੂੰ ਹੂੰ
ਹਰੇਕ ਬੰਦਾ ਆ ਕੇ ਮੈਨੂੰ ਸ਼ਹਿਰ ਦੇ ਬੰਦੇ ਪੁੱਛਦੇ ਨੇ, ਵੀਰ ਜੀ ਇਹਦੇ 'ਚ ਨਸ਼ਾ ਤਾਂ ਨਹੀਂ ਹੈ, ਹਨਾ।
ਹੂੰ ਜੀ, ਕਿਉਂਕਿ ਸਾਡੇ ਦਿਮਾਗ ਵਿੱਚ ਵੀ ਇਹ ਸਵਾਲ ਸੀ ਕਿ ਇਹਦੇ ਵਿੱਚ ਜਿਹੜਾ ਸੁੱਖਾ ਹੁੰਦਾ ਹੈ, ਕਿਉਂਕਿ ਸਿੱਧੀ ਪੰਜਾਬੀ 'ਚ ਵੀ ਭਾਈ ਉਹਦੀ ਵਰਤੋਂ ਕੀਤੀ ਜਾਂਦੀ ਹੈ, ਤਾਂ ਕਰਕੇ ਲੋਕ ਡਰਦੇ ਸੀ ਪੀਣ ਤੋਂ।
ਇਸ ਚੀਜ਼ ਨੂੰ ਹਾਂ ਪਹਿਲਾਂ ਡਰਦੇ ਹਨ, ਪਹਿਲਾਂ ਮੇਨ ਗੱਲ ਹੀ ਪਹਿਲਾਂ ਡਰਦੇ ਹਨ ਪੀਣ ਤੋਂ ਵੀ ਯਾਰ ਆਪਾਂ ਹੀ ਪ੍ਰਮੋਟ ਕਰਿਆ ਨਾ ਉਸ ਉਸ ਚੀਜ਼ ਨੂੰ।
ਜੀ ਜੀ ਜੀ
ਹਰੇਕ ਬੰਦੇ ਕੋਈ ਆਹ ਚੀਜ਼ ਤੇ ਕੋਈ ਵੇਚਦਾ ਨਹੀਂ, ਕਿਸੇ ਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ ਵੀ ਕੀ ਚੀਜ਼ ਹੈ, ਇਹਦੇ ਵਿੱਚ ਪੈਂਦੇ ਕਿਆ।
ਜੀ।
ਹਰੇਕ ਬੰਦੇ ਨੂੰ ਇਹ ਪਤਾ ਵੀ ਹਾਂ ਜੀ ਮੇਲਿਆਂ ਤੇ ਉੱਥੇ ਰਗੜਾ ਵਿਕਦਾ, ਉਹ ਨਸ਼ਾ ਪਾਉਂਦੇ ਨੇ ਵਿੱਚ।
ਜੇ ਆਪਾਂ ਲੰਬੀ ਗੱਲ ਨਾ ਕਰੀਏ, ਆਖਰੀ ਇਹਦੇ ਪੁਰਾਤਨ ਆ ਜਿਹੜਾ ਇਹਦਾ ਪੁਰਾਤਨ ਮੁੱਢ ਆ ਇਹਦਾ ਕਿੱਥੋਂ ਬੰਨਿਆ ਗਿਆ ਸੀ? ਬਾਬਾ ਦੀਪ ਸਿੰਘ ਵੇਲੇ ਜਾਂ ਫਿਰ ਗੁਰੂ ਗੋਬਿੰਦ ਪਾਤਸ਼ਾਹ ਨੇ ਆਪਣੇ ਸਿੱਖਾਂ ਨੂੰ ਕਿਹਾ ਵੀ ਭਾਈ ਇਹ ਤਾਕਤਵਰ ਆ, ਇਹ ਤੁਹਾਡੇ ਜੰਗਾਂ ਯੁੱਧਾਂ 'ਚ ਕੰਮ ਆਵੇਗੀ, ਤੁਹਾਡੇ ਸਰੀਰ ਨੂੰ ਸੁਡੌਲ ਕਰੇਗੀ।
ਹਾਂਜੀ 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 ਹਾਂਜੀ
ਤੇ ਪੁਰਾਤਨ ਤੇ ਮੁੱਢ ਕਦੋਂ ਆ ਇਹਦਾ?
ਇਹਦਾ ਮੁੱਢ ਜ਼ਿਆਦਾ ਤੇ ਮੈਨੂੰ ਇਤਿਹਾਸ ਬਾਰੇ ਨਹੀਂ ਇੰਨੀ ਜਾਣਕਾਰੀ ਹੈਗੀ, ਪਰ ਹੈਗਾ ਇਹ ਆਪਣੇ ਗੁਰੂਆਂ ਦੇ ਨਾਲ ਹੀ ਸੰਬੰਧਿਤ ਏ।
ਜੀ ਜੀ
ਕਈ ਲੋਕ ਇਹ ਕਹਿ ਦਿੰਦੇ ਨੇ ਵੀ ਜਦ ਸ਼ਿਵ ਜੀ ਮਹਾਰਾਜ ਨੇ ਇਹਦਾ ਉਹ ਕਰਿਆ ਸੀ, ਸ਼ੁਰੂਆਤ ਕਰੀ ਸੀ ਘੋਟੇ ਦੀ, ਹਨਾ।
ਜੀ ਜੀ
ਪਰ ਮੈਂ ਕਹਿ ਸਕਦਾ ਵੀ ਸ਼ਿਵ ਜੀ ਮਹਾਰਾਜ ਅੱਜ ਵੀ ਸ਼ਿਵਰਾਤਰੀ ਨੂੰ ਕਈ ਲੋਕ ਘੋਟਾ ਪੀਂਦੇ ਨੇ, ਉਹ ਨਸ਼ੇ ਦੀ ਭਾਵੇਂ ਸ਼ੁਰੂਆਤ ਕਰ ਦਿੱਤੀ ਹੋਵੇ, ਹਨਾ, ਪਰ ਜਿਹੜੀ ਆਹ ਚੀਜ਼ ਐਨਰਜੀ ਵਾਲੀ ਹੈ ਨਾ, ਉਹ ਆਪਣੇ ਗੁਰੂ ਸਾਹਿਬ ਨੇ ਹੀ ਇਹਦੀ ਸ਼ੁਰੂਆਤ ਕਰੀ।
ਜੀ।
ਹਾਂਜੀ
ਬਹੁਤ ਬਹੁਤ ਤੁਸੀਂ ਕੀਮਤੀ ਸਮਾਂ ਦਿੱਤਾ ਜੀ, ਧੰਨਵਾਦ ਜੀ।
ਹਾਂਜੀ, ਓਕੇ ਜੀ।
ਮੈਂ ਜਾਂਦੇ ਹੋਏ ਇਹੀ ਗੱਲ ਕਹਿਣੀ ਆ, ਬਹੁਤ ਦੇ ਦਿਮਾਗਾਂ ਦੇ ਵਿੱਚ ਇਹ ਸਵਾਲ ਸੀ ਕਿ ਜਿਹੜੀ ਸਰਦਈ ਆ, ਇਸ ਦੇ ਵਿੱਚ ਜਿਹੜਾ ਆਪਾਂ ਕਹਿ ਸਕਦੇ ਆ ਵੀ ਭਾਈ ਭੰਗ ਪਾਈ ਜਾਂਦੀ ਹੈ, ਪਰ ਸਿੰਘ ਸਾਹਿਬ ਨੇ ਉਹ ਜਿਹੜੇ ਆਪਣੇ ਗੱਲਬਾਤ ਰੱਖੀ ਹੈ ਵੀ ਇਹਦੇ ਵਿੱਚ ਭੰਗ ਨਹੀਂ ਪਾਈ ਜਾਂਦੀ, ਜਿਹੜੇ ਜਿੱਦਾਂ ਖਸਖਸ ਹੋਰ ਮਟੀਰੀਅਲ ਆ ਤੁਸੀਂ ਵਿੱਚ ਸੁਣਿਆ ਹੈ, ਉਹ ਵਰਤਿਆ ਜਾਂਦਾ, ਜਿਹਦੇ ਕਰਕੇ ਤਿਆਰ ਹੁੰਦੀ ਆ। ਫਿਰ ਇਹਨੂੰ ਜਿਹੜਾ ਇਹਦਾ ਪੂਰਾ ਮਟੀਰੀਅਲ ਤਿਆਰ ਕੀਤਾ ਜਾਂਦਾ, ਜਿਸ ਤੋਂ ਬਾਅਦ ਫਿਰ ਇਹ ਬਿਨਾਂ ਨਸ਼ੇ ਤੋਂ ਇਹ ਐਨਰਜੀ ਡਰਿੰਕ ਆ, ਸਿੱਧੀ ਭਾਸ਼ਾ 'ਚ ਕਹਿ ਸਕਦੇ ਆ, ਤੇ ਸਰੀਰ ਨੂੰ ਤਾਕਤਵਰ ਬਣਾਉਂਦੀ ਹੈ। ਕੈਮਰਾਮੈਨ ਰਾਹੁਲ ਦੇ ਨਾਲ ਸ੍ਰੀ ਫਤਿਹਗੜ੍ਹ ਸਾਹਿਬ, ਹਰ Punjab ਟੀਵੀ।